ਬਾਈ ਜੀ, ਜਿਹੜਾ ਤੁਸੀਂ ਆਹ ਟਰੈਕਟਰ ਦੇਖ ਰਹੇ ਹੋ, ਇਹ tractor 1916 ਮਾਡਲ ਆ ਤੇ ਜਿਹੜਾ ਹੈਗਾ ਇਹ ਸਟੀਮ ਤੇ, ਯਾਨੀ ਕਿ ਭਾਫ ਤੇ ਚੱਲਣ ਵਾਲਾ ਇੰਜਣ ਆ ਤੇ ਜਿਹੜਾ ਹੈਗਾ ਕੇਸ ਸਟੀਮ ਇੰਜਣ ਆ ਇਹ। ਤੇ ਦੇਖ ਲਓ ਵੀ ਹਜੇ ਵੀ ਜਿਹੜੇ ਬਾਹਰ ਅੰਗਰੇਜ਼ ਆ, ਉਹ ਇਹ ਇੰਜਣ ਵਰਤਦੇ ਨੇ ਤੇ ਬੜੀ ਸੋਹਣੀ ਕੰਡੀਸ਼ਨ ਦੇ ਵਿੱਚ ਆ। ਦੇਖ ਲਓ, ਜਿਹੜੇ ਟਾਇਰ ਆ ਇਹਦੇ, ਉਹ ਲੋਹੇ ਦੇ ਆ ਤੇ ਇਹਦੇ ਲੁੰਬ ਉਠਾਉਂਦਾ ਜਾਂਦਾ ਤੇ ਪਿੱਛੇ ਜਿਹੜੇ ਇਹਦੇ ਪਲਾਉ ਪਾਏ ਹੋਏ ਹੈਗੇ। ਦੇਖ ਲਓ ਵੀ ਧਰਤੀ ਐਂ ਜਮਾਂ ਪੱਧਰੀ ਬਣਾਉਂਦਾ ਜਾਂਦਾ ਹੈਗਾ ਤੇ ਜਮਾਂ ਪਲਟਦਾ ਜਾਂਦਾ। ਆਪਣੇ ਤਾਂ ਮੈਨੂੰ ਲੱਗਦਾ 1916 ਮਾਡਲ ਕੋਈ ਹੋਣਾ ਹੀ ਨਹੀਂ ਇੱਥੇ ਤੇ ਪਰ ਬਾਹਰਲੇ ਲੋਕ ਜਿਹੜੇ ਹੈਗੇ ਆ, ਹਜੇ ਵੀ ਇਹ ਚੀਜ਼ਾਂ ਵਰਤ ਰਹੇ ਨੇ। ਆਹ ਦੇਖ ਲਓ, ਪਲਾਉ ਵੀ ਦੇਖੋ ਇਹਨਾਂ ਦੇ ਵੀ ਕਿਹੋ ਜਿਹੇ ਨੇ। ਐਂ ਬੰਦੇ ਖੜ੍ਹੇ ਹੈਗੇ ਤੇ ਐਂ ਧਰਤੀ ਪਲਟਦੇ ਜਾਂਦੇ ਆ ਤੇ ਜਿਵੇਂ ਕਹਿੰਦੇ ਧਰਤੀ ਪਲਟ, ਧਰਤੀ ਪਲਟ ਵਾਲਾ ਕੰਮ ਹੀ ਆ ਬਈ ਇਹਦਾ। ਤੇ ਹਜੇ ਵੀ ਇਹ ਪੂਰੀ ਵਰਕਿੰਗ ਕੰਡੀਸ਼ਨ ਦੇ ਵਿੱਚ ਹੈਗਾ। ਦੇਖ ਲਓ ਵੀ ਧਰਤੀ ਬਿਲਕੁਲ ਪਲਟਦਾ ਜਾਂਦਾ ਹੈਗਾ ਤੇ ਉੱਤੇ ਵੀ ਪੰਜ ਛੇ ਬੰਦੇ ਪਲਾਉ ਉੱਤੇ ਬੈਠੇ ਨੇ। ਸੋ ਹੋਰ ਇਹਨਾਂ ਇੰਜਣਾਂ ਬਾਰੇ ਕੌਣ, ਕਿਹੜਾ ਕਿਹੜਾ ਵੀਰ ਜਾਣਕਾਰੀ ਰੱਖਦਾ, ਜ਼ਰੂਰ ਸਾਂਝੀ ਕਰਿਓ ਸਾਡੇ ਨਾਲ ਯਾਰ।